ਭੁੱਖ ਵੀ ਲੱਗੀ ਆ। ਫਰਿੱਜ 'ਚ ਵੇਖਦੀ ਆ ਕੁਛ ਪਿਆ ਤਾਂ ਨਹੀਂ ਖਾਣ ਨੂੰ। ਹੁਣ ਆਹੀ ਕੰਮ ਕਰਨਾ ਪੈਣਾ ਮੈਨੂੰ। ਜਦੋਂ ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਹੁੰਦੀ ਸੀ ਨਾ, ਤੇ ਉਦੋਂ ਡੀਡੀ ਪੰਜਾਬੀ ਤੇ ਨਾ ਇੱਕ ਸਟੋਰੀ ਆਉਂਦੀ ਹੁੰਦੀ ਸੀ, ਜਿਹਦੇ ਵਿੱਚ ਨਾ ਭੂਤ ਦੁੱਧ ਨੀਲਾ ਕਰ ਦਿੰਦੇ ਹੁੰਦੇ ਸੀ। ਇਹੋ ਕਰਦੀ ਆ ਹੁਣ।
ਤੂੰ ਕਿੱਥੋਂ ਆਈ ਆ?
ਮੇਰਾ ਪੈਰ ਸੁੱਤਾ ਸੀ, ਮੈਂ ਕਿਹਾ ਥੋੜਾ ਤੁਰ ਫਿਰ ਲੈਨੀ ਆ, ਗੇੜਾ ਕੱਢ ਆਵਾਂ।
ਹੁਣ ਉੱਠ ਗਿਆ ਪੈਰ ਤੇਰਾ?
ਥੋੜਾ ਕੁ ਠੀਕ ਆ ਅੱਗੇ ਨਾਲੋਂ।
ਮਣੀ, ਪੈਰ ਤੇ ਤੇਰਾ ਸੌਣਾ ਹੀ ਆ, ਸਾਰਾ ਦਿਨ ਤੇ ਬੈਠੀ ਰਹਿਨੀ ਆ, ਕੋਈ ਕੰਮ ਧੰਦਾ ਕਰ ਲਿਆ ਕਰ।
ਕੰਮ ਕੀ ਕਰਾਂ, 4 ਦਿਨ ਤੇ ਹੋਏ ਅਜੇ ਵਿਆਹੀ ਨੂੰ।
ਮਣੀ, ਉਦਾਂ ਵੀ ਤਾਂ ਇਕੱਲੀ ਬੈਠੀ ਰਹਿਨੀ ਆ, ਜਾ ਕੇ ਮੰਮੀ ਹੁਣਾਂ ਕੋਲ ਬਹਿ ਜਾ ਕਰ ਹਾਂ, ਚਾਰ ਗੱਲਾਂ ਕਰ ਲਿਆ ਕਰ।
ਮੈਂ ਨਹੀਂ ਬਹਿਣਾ ਮੰਮੀ ਹੁਣਾਂ ਕੋਲ, ਮੈਂ ਇਕੱਲੀ ਠੀਕ ਆ।
ਮਣੀ, ਕਿੰਨੇ ਕੁ ਦਿਨ ਤੂੰ ਇੱਥੇ ਬੈਠੀ ਰਹੇਂਗੀ? ਜਾ ਕੇ ਮੰਮੀ ਹੁਣਾਂ ਕੋਲ ਬਹਿ, ਉਹਨਾਂ ਚ ਘੁਲ ਮਿਲ ਜਾ ਭਾਬੀ ਹੁਣਾਂ ਨਾਲ।
ਮੈਂ ਨਹੀਂ ਘੁਲ ਮਿਲ ਸਕਦੀ ਉਹਨਾਂ 'ਚ, ਮੈਂ ਇਕੱਲੀ ਠੀਕ ਆ।
ਕੀ ਗੱਲ ਆ, ਤੈਨੂੰ ਸੰਗ ਲੱਗਦੀ ਆ?
ਹਾਂਜੀ, ਸੰਗ ਲੱਗਦੀ ਮੈਨੂੰ।
ਮਣੀ ਬੋਲਦੀ ਤੂੰ ਤਾੜ ਤਾੜਿਆ, ਉਦਾਂ ਤੈਨੂੰ ਸੰਗ ਲੱਗਦੀ ਆ।
ਉਹ ਗੱਲ ਅਲੱਗ ਆ ਤੇ ਉਦਾਂ ਮੈਨੂੰ ਸੰਗ ਲੱਗਦੀ ਆ।
ਤੇ ਤੂੰ ਵੀ ਆਡੀ ਆ, ਮੇਰੀ ਸੋਚ ਤੋਂ ਤੂੰ ਕਿਤੇ ਬਾਹਰ ਆ।
ਜੇ ਮੈਂ ਤੁਹਾਡੀ ਸੋਚ ਤੋਂ ਪਰੇ ਆ ਨਾ ਤੇ ਮੈਨੂੰ ਨਾ ਬੁਲਾਇਆ ਕਰੋ। ਮੈਂ ਕਿਹੜਾ ਕਿਹਾ ਤੁਹਾਨੂੰ ਮੇਰੇ ਨਾਲ ਆ ਕੇ ਗੱਲਾਂ ਕਰਿਆ ਕਰੋ।
ਚੰਗਾ ਬਾਬਾ, ਨਹੀਂ ਤੈਨੂੰ ਬੁਲਾਉਂਦਾ। ਤੇਰੇ ਨਾਲ ਤੇ ਬੋਲ ਬੋਲ ਕੇ ਨਾ ਮੇਰਾ ਸਿਰ ਹੀ ਪੀੜ ਲਾਤਾ ਤੂੰ ਤੇ। ਜਾਂ ਇੱਕ ਕੱਪ ਚਾਹ ਬਣਾ ਦੇ।
ਮੇਰੇ ਤੋਂ ਚਾਹ ਚੂਹ ਨਹੀਂ ਸਵਾਦ ਬਣਦੀ ਹੈਗੀ। ਮੇਰੇ ਤੇ ਨਹੀਂ ਯਕੀਨ ਆ ਤੇ ਭਾਵੇਂ ਮੰਮੀ ਡੈਡੀ ਨੂੰ ਪੁੱਛ ਲਓ ਮੇਰੇ ਪਿੰਡ ਫੋਨ ਲਾ ਕੇ।
ਆਹੋ, ਬਸ ਹੁਣ ਤੇਰੇ ਇੱਕ ਕੱਪ ਚਾਹ ਪਿੱਛੇ ਮੈਂ ਤੇਰੇ ਘਰੇ ਫੋਨ ਲਾਵਾਂ? ਤੂੰ ਰਹਿਣ ਦੇ, ਮੈਂ ਮੰਮੀ ਨੂੰ ਕਹਿ ਦਿੰਦਾ ਵਾਂ।
ਤੇ ਜਾਓ ਫਿਰ ਕਹਿ ਦਿਓ ਮੰਮੀ ਨੂੰ।
ਤੇ ਚੱਲਿਆ ਮੈਂ।
ਚਾਹ ਤੇ ਮੈਨੂੰ ਆਉਂਦੀ ਆ ਬਣਾਉਣੀ, ਤੇ ਜੇ ਮੈਂ ਚਾਹ ਬਣਾਉਣ ਚੱਲ ਜਾਂਦੀ, ਇਹਨਾਂ ਨੇ ਤੇ ਰੋਜ਼ ਮੈਨੂੰ ਹੀ ਕਹਿਣਾ ਸੀ। ਨਾਲੇ ਮੈਂ ਤੇ ਦੁੱਧ ਨੀਲਾ ਕੀਤਾ ਵਾ, ਤੇ ਜੇ ਚਾਹ ਹੀ ਮੈਂ ਬਣਾ ਦਿੰਦੀ, ਮੇਰਾ ਤੇ ਭਾਂਡਾ ਫੁੱਟ ਜਾਣਾ ਸੀ। ਚੰਗਾ ਹੀ ਹੋਇਆ ਸਹਿਜ ਮੰਮੀ ਕੋਲ ਚੱਲ ਗਿਆ ਆ, ਹੁਣ ਆਪੇ ਮੰਮੀ ਬਣਾ ਕੇ ਦਊਗੀ ਇਹਨੂੰ ਬਲੂ ਟੀ।
ਮੰਮੀ,
ਕੀ ਆ?
ਇੱਕ ਗਲਾਸ ਚਾਹ ਦਾ ਬਣਾ ਦੋ, ਮੇਰਾ ਸਿਰ ਜਿਹਾ ਪੀੜ ਹੋਣ ਡਿਆ।
ਚਾਹ ਤੇ ਮੈਂ ਤੈਨੂੰ ਬਣਾ ਦੇਣੀ ਆ, ਤੇ ਤੂੰ ਗੋਲੀ ਖਾ ਲਾ ਸਿਰ ਪੀੜ ਦੀ।
ਮੰਮੀ, ਗੱਲ ਗੱਲ ਤੇ ਗੋਲੀ ਨਹੀਂ ਖਾਈਦੀ, ਚਾਹ ਨਾਲ ਆਪੇ ਸਿਰ ਦਰਦ ਠੀਕ ਹੋ ਜਾਣਾ ਮੇਰਾ।
ਕੋਈ ਨੀ ਮੰਮੀ ਜੀ, ਮੈਂ ਬਣਾਉਣੀ ਆ ਚਾਹ, ਤੁਸੀਂ ਜਾਤੀ ਕਾ ਕੱਟ ਦੋ।
ਚੱਲ ਠੀਕ ਆ, ਥੋੜਾ ਜਿਹਾ ਮੇਰੇ ਲਈ ਵੀ ਪਾਣੀ ਪਾ ਲਈ।
ਠੀਕ ਆ ਮੰਮੀ।
ਅੱਛਾ, ਭਾਬੀ ਗਈ ਹੈ ਚਾਹ ਬਣਾਉਣ ਰਸੋਈ 'ਚ, ਹੁਣ ਲੱਗੂਗਾ ਪਤਾ।
ਸਹਿਜ।
ਹਾਂਜੀ ਮੰਮੀ।
ਤੇਰੀ ਮਾਸੀ ਦੀ ਕੁੜੀ ਦਾ ਵਿਆਹ ਆ ਗਿਆ।
ਦੇ ਗਏ ਕਾਰਡ ਉਹ?
ਕਾਰਡ ਤੇ ਸਹਿਜ ਅਜੇ ਦੇ ਕੇ ਜਾਣਗੇ, ਪਰ ਟਾਈਮ ਥੋੜਾ ਰਹਿ ਗਿਆ ਆ।
ਅੱਛਾ, ਤਰੀਕ ਤੇ ਪਤਾ ਹੀ ਹੋ ਮੰਮੀ?
7 ਦਸੰਬਰ ਦਾ ਆ।
ਅੱਛਾ, 7 ਦਸੰਬਰ ਦਾ।
ਹਾਂ।
ਛੇਤੀ ਨਹੀਂ ਵਿਆਹ ਧਰ ਲਿਆ ਉਹਨਾਂ ਨੇ?
ਪੁੱਤ, ਉਹਨਾਂ ਦਾ ਫੋਨ ਅੱਜ ਆਇਆ ਸੀ, ਕਹਿੰਦੇ ਵੀ ਲੀੜਾ ਕੱਪੜਾ ਸਵਾ ਲਓ।
ਮੇਰੇ ਵਿਆਹ ਦੇ ਕੱਪੜੇ ਤੇ ਪਏ ਹੋਣੇ ਆ, ਕਿੰਨਾ ਕੁ ਟਾਈਮ ਹੋਇਆ ਮੇਰੇ ਵਿਆਹ ਨੂੰ?
ਚੱਲ ਪੁੱਤ, ਅਗਲਿਆਂ ਦਾ ਫਰਜ਼ ਹੁੰਦਾ ਕਹਿਣ ਦਾ।
ਆਹੋ, ਉਹ ਤਾਂ ਗੱਲ ਹੈਗੀ ਆ।
ਮੰਮੀ!
ਕੀ ਹੋ ਗਿਆ ਭਾਬੀ ਜੀ?
ਹਾਏ, ਨੀਲਾ ਦੁੱਧ!
ਹਾਏ, ਦੁੱਧ ਦਾ ਰੰਗ ਨੀਲਾ ਕਿੱਦਾਂ ਹੋ ਗਿਆ ਆ?
ਹਾਏ, ਨੀਲਾ ਦੁੱਧ, ਇਹ ਪੱਕਾ ਭੂਤ ਦਾ ਹੀ ਕੰਮ ਆ।
ਮੰਮੀ ਸਹੀ ਕਹਿੰਦੀ ਆ, ਇਹ ਸਾਰੇ ਕੰਮ ਭੂਤ ਦੇ ਹੀ ਆ।
ਮੰਮੀ, ਕਦੀ ਲਾਲ ਪਾਣੀ, ਕਦੀ ਨੀਲਾ ਦੁੱਧ, ਮੈਨੂੰ ਤਾਂ ਕੁਝ ਠੀਕ ਨਹੀਂ ਲੱਗਣ ਡਿਆ।
ਇਹ ਦੁੱਧ ਕਿਵੇਂ ਨੀਲਾ ਹੋ ਗਿਆ? ਕੋਈ ਦਾਲ ਸਬਜ਼ੀ ਵੀ ਨਹੀਂ ਨੀਲੀ ਜਿਹੜੀ ਵਿੱਚ ਭੋਰਾ ਪੈ ਕੇ ਤੇ ਦੁੱਧ ਨੀਲਾ ਹੋ ਗਿਆ ਹੋਵੇ।
ਨਹੀਂ ਮੰਮੀ, ਇਹ ਸੱਚੀ ਕਿਸੇ ਭੂਤ ਦੇ ਘਰ ਵਿੱਚ ਹੋਣ ਕਰਕੇ ਨਾ ਤਾਂ ਹੀ ਆ ਸਾਰੇ ਕੰਮ ਹੋਣ ਡੇ ਆ।
ਹਾਂ ਮੰਮੀ, ਅੱਗੇ ਤਾਂ ਕਦੀ ਇਦਾਂ ਨਹੀਂ ਹੋਇਆ।
ਵੀ ਗਵਾਂਢੀ ਦੀ ਕੁੜੀ ਨੂੰ ਕਸਰ ਹੀ, ਸਾਡਾ ਘਰ ਵੀ ਨੇੜੇ ਆ, ਕਿਤੇ ਉਹ ਭੂਤ ਦੇ ਕੰਮ ਨਾ ਹੋਣ।
ਰੁਕੋ ਤੁਸੀਂ, ਮੈਂ ਕੱਢ ਕੇ ਵੇਖਦੀ ਆ।
ਮੰਮੀ, ਤੁਸੀਂ ਇਹਨੂੰ ਟੱਚ ਨਾ ਕਰੋ, ਕੁਝ ਵੀ ਹੋ ਸਕਦਾ ਆ।
ਹਾਂਜੀ ਮੰਮੀ, ਤੁਸੀਂ ਡੋਲ ਦੋ ਇਹਨੂੰ।
ਮੰਮੀ, ਸਹੀ ਕਹਿੰਦਾ ਹੈ ਸਹਿਜ, ਤੁਸੀਂ ਡੋਲ ਦਿਓ ਇਹਨੂੰ।
ਮੈਨੂੰ ਵੇਖ ਤੇ ਲੈਣ ਦੋ, ਕੋਈ ਚੀਜ਼ ਨਾ ਵਿੱਚ ਪਈ ਹੋਵੇ।
ਇਹਨੂੰ ਇੱਦਾਂ ਰੱਖਣਾ ਠੀਕ ਨਹੀਂ। ਤੁਸੀਂ ਤਾਂ ਮੰਮੀ ਜੀ ਜਵਾਕਾਂ ਵਾਲੀਆਂ ਗੱਲਾਂ ਕਰਦੇ ਆ।
ਹਾਂ, ਸਹੀ ਗੱਲ ਆ ਮੰਨੀ ਦੀ।
ਮੰਮੀ, ਪਲੀਜ਼ ਕਿਸੇ ਬਾਬੇ ਨੂੰ ਬੁਲਾਓ, ਇਹ ਤਾਂ ਨਿੱਤ ਦਾ ਹੀ ਕੰਮ ਹੋ ਗਿਆ ਆ।
ਸਾਡੇ ਲਾਗੇ ਪਿੰਡ ਹੈਗਾ ਕਿਸਾਨਾ, ਜਿਹੜੇ ਮੁੰਡੇ ਪੋਲਟਰੀ ਫਾਰਮ 'ਚ ਕੰਮ ਕਰਦੇ ਸੀ ਨਾ, ਉਹ ਗੱਲਾਂ ਕਰਦੇ ਹੁੰਦੇ ਕਿ ਬੜਾ ਪਹੁੰਚਿਆ ਹੋਇਆ ਸਿਆਣਾ ਵਾ ਉਹ।
ਮੈਨੂੰ ਨਹੀਂ ਇਹਨਾਂ ਪਖੰਡੀਆਂ ਸਾਧੂਆਂ ਤੇ ਯਕੀਨ, ਮੈਂ ਤੇ ਆਪਣੇ ਵਾਹਿਗੁਰੂ ਤੇ ਭਰੋਸਾ ਰੱਖਦੀ ਆ।
ਸਹਿਜ, ਤੁਸੀਂ ਬਾਬੇ ਨੂੰ ਨਾ ਬੁਲਾਇਓ, ਹੋ ਸਕਦਾ ਬਾਬੇ ਦੇ ਉਹਨਾਂ ਭੂਤ ਨੂੰ ਹੋਰ ਗੁੱਸਾ ਆ ਜੇ ਤੇ ਸਾਡਾ ਹੋਰ ਨੁਕਸਾਨ ਕਰੇ।
ਕਿਉਂ ਨਾ ਬੁਲਾਈਏ? ਦੋ ਵਾਰ ਦਿੱਤਾ ਹੋ ਗਈਆਂ ਵਾ ਤੇ ਕੱਲ ਨੂੰ ਕਿਤੇ ਜ਼ਿਆਦਾ ਨੁਕਸਾਨ ਹੋ ਗਿਆ ਫੇਰ?
ਬਾਈ, ਤੂੰ ਬੁਲਾ ਲਾ, ਆਪਾਂ ਸੇਵਾ ਕਰ ਦਾਂਗੇ ਬਾਬਿਆਂ ਦੀ।
ਹਾਂ ਹਾਂ, ਤੁਸੀਂ ਬੁਲਾਓ ਬਾਬਿਆਂ ਨੂੰ।
ਕਰ ਕੀ ਲਊ ਉਹ ਬਾਬਾ? ਤੁਹਾਡੇ ਵਰਗਾ ਕੋ ਸਾਰਾ ਘਰ ਲੁੱਟ ਕੇ ਇਹੋ ਜਿਹੇ ਲੈ ਜਾਂਦੇ ਹੁੰਦੇ ਆ।
ਉਹ ਪਖੰਡੀ ਨਹੀਂ ਹੈਗਾ, ਹਜ਼ਾਰਾਂ ਭੂਤ ਵੱਸ 'ਚ ਕੀਤੇ ਉਹਨੇ। ਮੰਨਿਆ ਪਰ ਮੰਨਿਆ ਬਾਬਾ ਵਾ, ਉਹਨੇ ਤੇ ਕਈ ਮਰੇ ਬੰਦੇ ਜਵਾਏ ਆ।
ਆਪਾਂ ਕੀ ਕਰਾਉਣਾ ਬਾਬੇ ਤੋਂ? ਨਾਲੇ ਆਪਾਂ ਨਹੀਂ ਬੁਲਾਉਣਾ ਬਾਬੇ ਨੂੰ। ਮੰਮੀ ਜੀ ਸਹੀ ਕਹਿੰਦੇ ਆ, ਇਹੋ ਜਿਹੇ ਬਾਬੇ ਨੂੰ ਸੁੱਤੇ ਪਿਆਂ ਦਾ ਗਲਾ ਦਬਾ ਜਾਂਦੇ ਆ।
ਨਹੀਂ ਮੰਨੀ, ਤੁਸੀਂ ਡਰੋ ਨਾ, ਕੁਝ ਨਹੀਂ ਹੁੰਦਾ।
ਮੰਮੀ, ਮੈਂ ਕਰਦਾ ਅੱਜ ਬਾਬੇ ਨਾਲ ਸਿੱਧੀ ਗੱਲ ਜਾ ਕੇ।
ਹਾਂ ਵੀਰੇ, ਤੁਸੀਂ ਛੇਤੀ ਜਾਓ।
ਚੱਲ ਤੂੰ ਜਾਈ, ਪਰ ਤੇਰੀ ਜ਼ਿੰਮੇਵਾਰੀ ਓ।
ਮੰਮੀ, ਮੈਂ ਚੱਲਿਆ ਹੁਣੇ, ਜੇ ਹੁਣੇ ਜਾਊਂਗਾ ਨਾ ਤਾਂ ਹੀ ਬਾਬਾ ਛੇਤੀ ਆਊਗਾ।
ਜੇ ਬਾਬਾ ਆ ਗਿਆ ਘਰੇ, ਉਹਨੂੰ ਤੇ ਜੇ ਕੋਈ ਤੰਤਰ ਮੰਤਰ ਆਉਂਦਾ ਹੋਇਆ ਨਾ, ਉਹਨੂੰ ਤਾਂ ਪਤਾ ਲੱਗ ਜਾਣਾ ਵੀ ਘਰੇ ਤੇ ਕੋਈ ਭੂਤ ਹੈ ਹੀ ਨਹੀਂ ਆ। ਮੇਰਾ ਤਾਂ ਸਾਰਾ ਸੱਤਿਆਨਾਸ਼ ਹੋ ਜਾਣਾ ਆ। ਇਹਨਾਂ ਨੇ ਤੇ ਮੈਨੂੰ ਘਰੋਂ ਕੱਢ ਦੇਣਾ ਆ ਤੇ ਉਧਰ ਮੰਮੀ ਡੈਡੀ ਵੀ ਮੈਨੂੰ ਪਸੰਦ ਨਹੀਂ ਕਰਦੇ, ਵੜਨ ਉਹਨਾਂ ਨੇ ਵੀ ਨਹੀਂ ਦੇਣਾ ਮੈਨੂੰ ਘਰੇ। ਮੈਨੂੰ ਲੱਗਦਾ ਮੈਨੂੰ ਬਾਬੇ ਦੀ ਐਂਟਰੀ ਰਕਵਾਉਣੀ ਪੈਣੀ ਆ।
ਮਣੀ, ਮਣੀ।
ਤੂੰ ਨਾ ਜਾ ਪਾਣੀ ਲੈ ਕੇ ਆ, ਜਾ ਪਾਣੀ ਲੈ ਕੇ ਆ। ਮਣੀ, ਮਣੀ, ਉੱਠ ਮਣੀ, ਬਹਿ, ਉੱਠ ਕੇ ਉੱਠ।
ਹਾਂਜੀ ਮੰਮੀ।
ਉੱਠ ਕੇ ਬਹਿ।
ਮਣੀ, ਕੀ ਹੋ ਗਿਆ ਤੈਨੂੰ?
ਸਰ, ਮੇਰੇ ਨਾ ਕਿਨੇ ਵਾਲ ਖਿੱਚੇ ਸੀ।
ਮਨੀ, ਤੂੰ ਤੇ ਉੱਥੇ ਇਕੱਲੀ ਸੀ।
ਮਣੀ, ਵੈਸੇ ਹੀ ਚੱਕਰ ਆ ਗਿਆ ਹੋਣਾ ਤੈਨੂੰ।
ਨਹੀਂ ਮੰਮੀ, ਮੇਰੇ ਕਿਨੇ ਵਾਲ ਖਿੱਚੇ ਸੀ ਤੇ ਮੇਰੇ ਜਦੋਂ ਵਾਲ ਖਿੱਚੇ ਨਾ ਤੇ ਉਦੋਂ ਮੈਂ ਡਿੱਗ ਗਈ ਤੇ ਮੈਂ ਤੁਹਾਨੂੰ ਆਵਾਜ਼ਾਂ ਵੀ ਬੜੀਆਂ ਮਾਰੀਆਂ, ਪਰ ਮੇਰੀ ਕਿਨੇ ਆਵਾਜ਼ ਹੀ ਨਹੀਂ ਸੁਣੀ।
ਮਣੀ, ਸਾਡੇ ਕੋਲ ਤਾਂ ਤੇਰੀ ਕੋਈ ਆਵਾਜ਼ ਨਹੀਂ ਆਈ, ਮੈਂ ਤਾਂ ਬਸ ਮੰਮੀ ਦੀ ਆਵਾਜ਼ ਸੁਣੀ ਸੀ।
ਨਹੀਂ ਸਹਿਜ, ਮੈਂ ਬਹੁਤ ਚੀਕਾਂ ਮਾਰੀਆਂ ਸੀ।
ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਬਾਬੇ ਕੋਲ ਜਾਓ।
ਨਹੀਂ ਦੀਦੀ, ਜਦੋਂ ਸਹਿਜ ਬਾਬੇ ਕੋਲ ਜਾਣ ਲੱਗਿਆ ਸੀ ਨਾ, ਮੈਨੂੰ ਲੱਗਦਾ ਉਦੋਂ ਹੀ ਭੂਤ ਮੈਨੂੰ ਚੰਬੜ ਗਿਆ ਸੀ ਆ ਕੇ।
ਮੈਨੂੰ ਤਾਂ ਤੁਹਾਡੀ ਸਾਰਿਆਂ ਦੀ ਕੋਈ ਸਮਝ ਨਹੀਂ ਲੱਗਦੀ, ਭੂਤ ਐਵੇਂ ਤੁਰੇ ਫਿਰਦੇ ਆ।
ਮੰਮੀ, ਸਮਝਣ ਦੀ ਕੀ ਲੋੜ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ, ਤੁਸੀਂ ਫੇਰ ਵੀ ਨਹੀਂ ਮੰਨਣ ਦੇ।
ਸਹਿਜ, ਤੂੰ ਅਜੇ ਘਰ ਬੈਠ, ਕਿਤੇ ਨਾ ਜਾ, ਕੋਈ ਨਹੀਂ, ਆਪਾਂ ਸੋਚਦੇ ਆਂ ਕੁਝ।
ਆਹ ਲੱਗਾ ਤੀਰ ਨਿਸ਼ਾਨੇ ਤੇ, ਸਾਰੇ ਡਰੇ ਪਏ ਆ। ਹੁਣ ਕੰਮ ਚੱਲ ਗਿਆ ਵੱਡੇ ਪੱਧਰ ਤੇ। ਮੈਨੂੰ ਨਾ ਹੋਰ ਕੁਝ ਵਧੀਆ ਕਰਨਾ ਪੈਣਾ ਇਹ ਤੋਂ ਵੀ ਜ਼ਿਆਦਾ, ਨਹੀਂ ਤੇ ਇਹਨਾਂ ਨੇ ਕੁਝ ਕਰ ਦੇਣਾ ਆ। ਬਾਕੀ ਤੇ ਸਾਰੇ ਭੋਲੇ ਆ, ਥੋੜੀ ਮੰਮੀ ਤੇਜ਼ ਆ, ਪਰ ਹੁਣ ਤੇ ਮੰਮੀ ਵੀ ਥੋੜੀ ਸਹਿਮੀ ਪਈ ਆ।
ਮਣੀ, ਠੀਕ ਆ? ਜੇ ਤੂੰ ਨਹੀਂ ਠੀਕ ਹੈਗਾ, ਆਪਾਂ ਡਾਕਟਰ ਨੂੰ ਬੁਲਾ ਲੈਂਦੇ ਆ।
ਨਹੀਂ ਸਹਿਜ, ਭੂਤ ਨੇ ਇਕੱਲੇ ਮੇਰੇ ਵਾਲ ਹੀ ਖਿੱਚੇ ਸੀ, ਹੁਣ ਠੀਕ ਆ ਮੈਂ।
ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਤਾਂ ਇਦਾਂ ਕਦੀ ਹੋਇਆ ਨਹੀਂ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ।
ਮੰਮੀ, ਤੁਹਾਨੂੰ ਤਾਂ ਘੱਟ ਡਰ ਲੱਗਦਾ, ਮੈਨੂੰ ਤਾਂ ਵੱਧ ਡਰ ਲੱਗਣ ਡਿਆ ਵਾ। ਨਾਲੇ ਇਹ ਕੀ ਹੋਣ ਡਿਆ ਮੇਰੇ ਨਾਲ? ਮੇਰਾ ਤਾਂ ਦਿਲ ਕੰਬੀ ਜਾਣ ਡਿਆ ਆ।
ਚਲੋ ਉੱਠੋ, ਰੋਟੀ ਟੁੱਕ ਦਾ ਕਰ ਲੋ, ਸਬਜ਼ੀ ਵੀ ਬਣਾਉਣੀ ਆ, ਫਿਰ ਲੇਟ ਹੋ ਜਾਂਗੇ।
ਹੈਲੋ, ਹਾਂਜੀ ਹਾਂਜੀ ਭਾਜੀ, ਕੀ ਹਾਲ ਚਾਲ ਜੇ? ਹੋਰ ਠੀਕ ਠਾਕ?
ਮਣੀ, ਤੂੰ ਡਰ ਨਾ, ਆਪਾਂ ਕੁਝ ਨਾ ਕੁਝ ਜ਼ਰੂਰ ਕਰਾਂਗੇ। ਨਾਲੇ ਮੈਂ ਬਾਬੇ ਨੂੰ ਬੁਲਾਉਣ ਤੇ ਚੱਲਿਆ ਸੀ।
ਤੁਸੀਂ ਕੁਝ ਨਹੀਂ ਕਰਨਾ ਹੈਗਾ। ਤੁਸੀਂ ਇੱਕ ਕਦਮ ਪੁੱਟਿਆ ਸੀ ਨਾ ਭੂਤ ਦੇ ਖਿਲਾਫ, ਤੇ ਵੇਲੋ ਭੂਤ ਨੇ ਮੈਨੂੰ ਕਿੰਨਾ ਘਸੀਟਿਆ ਆ।
ਮਣੀ ਯਾਰ, ਮੇਰੇ ਇੱਕ ਗੱਲ ਦਿਮਾਗ 'ਚ ਨਹੀਂ ਪੈਣ ਡਈ ਕਿ ਭੂਤ ਨੇ ਤੇਰੇ ਵਾਲ ਕਿਉਂ ਪੁੱਟੇ ਆ, ਬਾਕੀ ਵੀ ਤਾਂ ਘਰ 'ਚ ਜੀ ਹੈਗੇ ਸੀ।
ਸਹਿਜ, ਤੁਸੀਂ ਜਾਣ ਡੇ ਨਾ ਬਾਬੇ ਨੂੰ ਬੁਲਾਉਣ, ਤੇ ਭੂਤ ਨੇ ਤੁਹਾਨੂੰ ਰੋਕਣ ਵਾਸਤੇ ਮੇਰੇ ਵਾਲ ਪੁੱਟੇ ਆ।
ਛੱਡ ਮਣੀ, ਐਵੇਂ ਚਿੰਤਾ ਨਾ ਕਰੀ ਹੁਣ, ਤੇ ਰੱਬ ਦਾ ਨਾਂ ਲੈ, ਪਾਠ ਕਰਿਆ ਕਰ।
ਉਹ ਇੰਨਾ ਟਾਈਮ ਲਾਇਆ, ਛੇਤੀ ਕਰ ਕੱਪੜੇ ਪ੍ਰੈਸ, ਆਪਾਂ ਮਨੀ ਕੋਲ ਜਾਣਾ ਵਾ।
ਤੁਸੀਂ ਕਰਤਾ ਵਾ ਉਹਨਾਂ ਨੂੰ ਫੋਨ?
ਉਹਨੇ ਫੋਨ ਦੀ ਨਹੀਂ ਲੋੜ ਹੈਗੀ, ਉਹਨਾਂ ਕਿਹੜਾ ਸਾਡੇ ਘਰ ਗੇਟ ਨਹੀਂ ਖੋਲਣਾ। ਮੇਰੀ ਪੱਗ ਰਹਿ ਗਈ ਬੱਝਣ ਵਾਲੀ ਤੇ ਤੂੰ ਛੇਤੀ ਕਰ ਲਾ।
ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਆ, ਇੱਕ ਵਾਰੀ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ।
ਉਹਨੇ ਨਹੀਂ ਫੋਨ ਨਹੀਂ ਕਰਨਾ, ਤੂੰ ਛੇਤੀ ਕਰ।
ਇਦਾਂ ਕਰੀਏ, ਮੰਨੀ ਨੂੰ ਨਾ ਲੈ ਆਈਏ ਨਾਲ ਹੀ?
ਉਹ ਨਹੀਂ, ਉਹ ਤੇ ਵੈਸੇ ਤਿਆਰ ਰਹਿੰਦੀ ਆ, ਪਰ ਆਪਾਂ ਉੱਥੇ ਮਿਲਣ ਜਾਣਾ ਵਾ, ਲੈਣ ਨਹੀਂ ਜਾਣਾ ਉਹਨੂੰ।
ਚਲੋ ਠੀਕ ਆ।
ਚੱਲ ਛੇਤੀ ਕਰ ਲੈ। ਉਹ ਚੱਲ ਛੇਤੀ ਕਰ, ਮੈਂ ਤਿਆਰ ਹੋ ਗਿਆ।
ਮੈਂ ਵੀ ਤਿਆਰ ਹੀ ਆ।
ਚੱਲ ਫਿਰ ਫੜ, ਤਾਲਾ ਮਾਰ ਦੇ ਬੂਹੇ ਨੂੰ।
ਹੁਣ ਮੈਂ ਮਾਰਨ ਲੱਗੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਜੀ?
ਵਧੀਆ, ਤੁਸੀਂ ਆਪਣੇ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ ਪਰਿਵਾਰ ਦੀ?
ਹਾਂਜੀ, ਪਰਿਵਾਰ ਵੀ ਠੀਕ ਠਾਕ।
ਹਾਂਜੀ, ਵਧੀਆ, ਠੀਕ ਠਾਕ ਜੀ ਸਭ।
ਹੋਰ ਭੈਣ ਜੀ, ਸਭ ਠੀਕ ਠਾਕ?
ਹਾਂਜੀ ਭੈਣ ਜੀ, ਠੀਕ ਠਾਕ ਆ। ਤੇ ਮਣੀ ਨੇ ਤਾਂ ਸਾਨੂੰ ਦੱਸਿਆ ਨਹੀਂ ਵੀ ਤੁਸੀਂ ਆਉਣਾ ਆ।
ਅਸੀਂ ਭੈਣ ਜੀ ਮਨੀ ਨੂੰ ਵੀ ਨਹੀਂ ਦੱਸਿਆ ਕਿ ਅਸੀਂ ਆਉਣਾ ਵਾ।
ਤੇ ਭੈਣ ਜੀ, ਮਨੀ ਕਿੱਥੇ ਜੀ?
ਅੰਦਰ ਆ ਭਾਜੀ ਮਣੀ।
ਚਲੋ ਫਿਰ ਅੰਦਰ ਹੀ ਚੱਲ ਜਾਂਦੇ ਆ, ਉੱਥੇ ਮਿਲ ਲੈਂਦੇ ਉਹਨਾਂ ਨੂੰ।
ਚਲੋ।
ਮੰਮੀ ਡੈਡੀ ਤੁਸੀਂ? ਮੰਮੀ ਸਤਿ ਸ਼੍ਰੀ ਅਕਾਲ।
ਹਾਂ ਬਹੁਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਵਧੀਆ ਵਧੀਆ, ਆਜੋ ਬਹਿ ਜਾਓ।
ਹੋਰ ਤੁਸੀਂ ਠੀਕ ਠਾਕ?
ਹਾਂਜੀ ਵਧੀਆ, ਬਹਿ ਜਾਓ।
ਆਜੋ।
ਬੈਠੇ ਬਸ।
ਹੋਰ ਸੁਣਾ ਪੁੱਤ, ਕੰਮ ਧੰਦਾ ਠੀਕ ਠਾਕ ਚੱਲਦਾ?
ਹਾਂਜੀ ਡੈਡੀ, ਵਧੀਆ ਚੱਲੀ ਜਾਂਦਾ। ਚਲੋ ਆਪਣਾ ਡਰਾਇੰਗ ਰੂਮ ਪਿਆ, ਗੱਲਾਂ ਮਾਰਦੇ ਆ।
ਚਲੋ ਆਜੋ।
ਤੁਸੀਂ ਬਹਿ ਜਾਓ ਮੰਮੀ ਇੱਥੇ।
ਚੰਗਾ ਭੈਣ ਜੀ, ਤੁਸੀਂ ਮਾਵਾਂ ਧੀਆਂ ਮਾਰੋ ਗੱਲਾਂ ਬਾਤਾਂ ਤੇ ਮੈਂ ਆਉਣੀ ਆ।
ਮਨੀ, ਹੋਰ ਪੁੱਤ ਕਿੱਦਾਂ? ਮੇਰਾ ਪੁੱਤ ਕੰਮ ਕੁਮ ਕਰਾ ਦਿਆ ਕਰ ਲਾਗੇ।
ਮੰਮੀ, ਮੈਨੂੰ ਕੰਮ ਕੁੰਮ ਨੂੰ ਨਾ ਕਿਹਾ ਕਰੋ।
ਕੀ ਗੱਲ, ਕਿਉਂ ਨਾ ਕਿਹਾ ਕਰਾਂ ਕੰਮ ਨੂੰ? ਮੈਨੂੰ ਇਹ ਦੱਸ, ਕੰਮ ਕਰਾਉਣੀ ਹੁੰਨੀ ਕਿ ਵਿਹਲੀ ਬੈਠੀ ਰਹਿੰਦੀ ਹੁੰਨੀ ਆ?
ਮੰਮੀ, ਹੁਣ ਤੱਕ ਤੇ ਮੈਂ ਕਰਾਇਆ ਨਹੀਂ ਕੰਮ, ਕੋਈ ਨਹੀਂ ਕੱਲ ਤੋਂ ਕਰਾ ਦਿਆ ਕਰੂੰਗੀ।
ਨਹੀਂ, ਰੋਜ਼ ਕੱਲ ਕੱਲ ਕਰਦੀ ਰਹਿਨੀ ਆ, ਤੇਰਾ ਕੱਲ ਅੱਜ ਤੱਕ ਆਇਆ ਹੀ ਨਹੀਂਗਾ।
ਮੰਮੀ, ਜਦੋਂ ਮੈਨੂੰ ਕੰਮ ਹੀ ਨਹੀਂ ਆਉਂਦਾ ਕਰਨਾ ਤੇ ਮੈਂ ਕੰਮ ਕੀ ਕਰਾਵਾਂ?
ਆਜੋ ਆਜੋ ਭੈਣ ਜੀ, ਬਹਿ ਜਾਓ, ਆਜੋ ਗੱਲਾਂ ਬਾਤਾਂ ਕਰੀਏ।
ਕੋਈ ਨਹੀਂ ਭੈਣ ਜੀ, ਤੁਸੀਂ ਕਰੋ ਮਾਵਾਂ ਧੀਆਂ ਗੱਲਾਂ ਬਾਤਾਂ।
ਭੈਣ ਜੀ, ਸਾਡੀਆਂ ਤੇ ਗੱਲਾਂ ਇਦਾਂ ਹੀ ਹੁੰਦੀਆਂ ਰਹਿਣੀਆਂ। ਤੁਸੀਂ ਦੱਸੋ ਕੀ ਹਾਲ ਚਾਲ ਹੈ?
ਹਾਲ ਚਾਲ ਭੈਣ ਜੀ ਆਪਣਾ ਵੀ ਤੁਹਾਡੇ ਨਾਲ ਹੀ ਆ।
ਚਲੋ ਭੈਣ ਜੀ, ਫੇਰ ਤੇ ਵਧੀਆ। ਏਦਾਂ ਕਰਿਆ ਕਰੋ ਵੀ ਮੰਨੀ ਨੂੰ ਵੀ ਨਾਲ ਕੰਮ ਲਾਇਆ ਕਰੋ, ਇਹਨੂੰ ਥੋੜੀ ਬਹੁਤੀ ਜਾਚ ਆਵੇ।
ਕੋਈ ਨਹੀਂ ਭੈਣ ਜੀ, ਕਰਾ ਦਿੰਦੀ ਆ ਮਾੜਾ ਮੋਟਾ ਕੰਮ।
ਹਾਂਜੀ ਮੰਮੀ, ਮੈਂ ਕਰਾ ਦਿੰਦੀ ਹੁੰਦੀ ਨਾਲ ਕੰਮ।
ਹਾਂ ਪੁੱਤ, ਕਰਾਇਆ ਕਰ, ਕੰਮ ਤੋਂ ਬਗੈਰ ਕੋਈ ਕਦਰ ਨਹੀਂ।
ਹਾਂ ਪੁੱਤ, ਸਹੀ ਕਹਿੰਦੀ ਮੰਮੀ ਤੇਰੀ।
ਚਲੋ ਭੈਣ ਜੀ ਠੀਕ ਆ, ਬੜਾ ਹੀ ਟਾਈਮ ਹੋ ਗਿਆ ਆਇਆਂ ਨੂੰ, ਹੁਣ ਚੱਲੀਏ।
ਹੁਣ ਇਹਦੇ ਭੈਣ ਜੀ ਆਏ ਸੀ, ਐਡੀ ਛੇਤੀ ਚੱਲ ਜਾਣਾ ਆ?
ਮੰਮੀ, ਮੈਨੂੰ ਵੀ ਲੈ ਜਾਓ ਨਾਲ।
ਨਾ ਪੁੱਤ, ਅਸੀਂ ਤੈਨੂੰ ਫੇਰ ਕਿਸੇ ਦਿਨ ਲੈ ਜਾਂਗੇ, ਸਾਨੂੰ ਨਾ ਰਾਹ ਵਿੱਚ ਥੋੜਾ ਜਿਹਾ ਕੰਮ ਆ, ਤੂੰ ਤੇ ਸਹਿਜ ਆ ਜਾਓ ਮੁੜ ਕੇ। ਹੈਂ।
ਕੋਈ ਨਹੀਂ ਮਣੀ, ਤੂੰ ਤਾਂ ਸਹਿਜ ਕਿਸੇ ਦਿਨ ਚੱਲ ਜਿਓ।
ਕੋਈ ਨਹੀਂ ਮੰਮੀ ਜੀ, ਅਸੀਂ ਕਿਸੇ ਦਿਨ ਜਾਵਾਂਗੇ।
ਲੈ ਮੰਨੀ ਪੁੱਤ।
ਭੈਣ ਜੀ, ਆਹ ਕੀ ਕਰਨ ਡੇ ਤੁਸੀਂ?
ਨਹੀਂ ਨਹੀਂ ਮੰਮੀ ਰਹਿ।
ਉਹ ਕੋਈ ਗੱਲ ਨਹੀਂ, ਕੋਈ ਨਹੀਂ ਭੈਣ ਜੀ, ਥੋੜਾ ਜਿਹਾ ਪਿਆਰ ਹੀ ਆ, ਮੈਂ ਕਿਹੜੀ ਵਿਚਾਰੀ ਨੂੰ ਮੋਹਰਾਂ ਦੇਣ ਚੱਲੀ ਆ।
ਭੈਣ ਜੀ, ਇਹ ਕਿਹੜੇ ਮੋਹਰਾਂ ਤੋਂ ਘੱਟ ਆ?
ਚਲੋ ਫਿਰ ਕਵੇਲਾ ਹੋ ਗਿਆ, ਡੰਗਰ ਘਰ ਭੁੱਖੇ ਆ।
ਚਲੋ।
ਰਹਿ ਪੋ ਡੈਡੀ ਜੀ।
ਉਹ ਨਹੀਂ ਪੁੱਤ, ਫੇਰ ਕਿਤੇ ਰਵਾਂਗੇ, ਤੁਸੀਂ ਮਾਰਿਓ ਕਿਤੇ ਗੇੜਾ।
ਚਲੋ ਕੋਈ ਨਹੀਂ, ਮਾਰਾਂ ਗੇੜਾ।
ਚਲੋ ਠੀਕ।
ਚਲੋ ਚੰਗਾ ਫਿਰ ਭੈਣ ਜੀ।
ਬੜੇ ਚੰਗੇ ਆ, ਭੂਤ ਵਾਲੀ ਗੱਲ ਦੀ ਤੇ ਇਹਨਾਂ ਨੇ ਭਿਣਕ ਹੀ ਨਹੀਂ ਕੱਢੀ। ਜੇ ਕਿਤੇ ਮੰਮੀ ਨੂੰ ਦੱਸ ਦਿੰਦੇ, ਮੰਮੀ ਨੇ ਤੇ ਮੇਰੀ ਗੁੱਤ ਪੁੱਟ ਦੇਣੀ ਸੀ। ਪਰ ਮੈਨੂੰ ਜਾਂ ਤਾਂ ਕੰਮ ਕਰਨਾ ਪੈਣਾ ਵਾ ਜਾਂ ਫਿਰ ਡਰਾਮਾ। ਡਰਾਮਾ ਹੀ ਸਹੀ ਰਹੂਗਾ। ਉਹ ਤਰੀਕਾ ਸਹੀ ਰਹੂ।